ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਮੈਂ ਤੁਹਾਨੂੰ ਚੌਥੇ ਗੁਰੂ ਗੁਰੂ ਰਾਮਦਾਸ ਜੀ ਦੇ ਬਾਰੇ ਦੱਸਣ ਜਾ ਰਿਹਾ ਹਾਂ। ਜਿਨ੍ਹਾਂ ਦਾ ਜੀਵਨ ਸੰਘਰਸ਼ ਨਾਲ ਭਰਿਆ ਹੋਇਆ ਹੈ ਅਤੇ ਪ੍ਰੇਮ ਨਾਲ ਭਰਿਆ ਹੋਇਆ ਹੈ ਤੇ ਸੇਵਾ ਨਾਲ ਭਰਿਆ ਹੋਇਆ ਹੈ। ਤਾਂ ਆਓ ਮਿਲ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸੀਸ ਝੁਕਾਈਏ ਤੇ ਉਹਨਾਂ ਦੇ ਜੀਵਨ ਵਿੱਚੋਂ ਆਪਣਾ ਜੀਵਨ ਰੋਸ਼ਨ ਕਰੀਏ। ਗੁਰੂ ਰਾਮਦਾਸ ਜੀ ਦਾ ਜਨਮ ਸਤੰਬਰ ਪੰਦਰਾਂ ਸੌ ਚੌਂਤੀ ਨੂੰ ਲਾਹੌਰ ਸ਼ਹਿਰ ਵਿੱਚ ਹੋਇਆ, ਜਿਹੜਾ ਕਿ ਹੁਣ ਪਾਕਿਸਤਾਨ ਵਿੱਚ ਹੈ। ਸ਼੍ਰੀ ਗੁਰੂ ਰਾਮਦਾਸ ਜੀ ਦੀ ਮਾਤਾ ਦਾ ਨਾਮ ਮਾਤਾ ਦਇਆ ਕੌਰ ਅਤੇ ਪਿਤਾ ਦਾ ਨਾਮ ਬਾਬਾ ਹਰੀਦਾਸ ਸੀ। ਬਾਬਾ ਹਰੀਦਾਸ ਜੀ ਛੋਟੀ ਜਿਹੀ ਦੁਕਾਨ ਚਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸੀ। ਸਾਧ ਸੰਗਤ ਜੀ, ਤੁਹਾਨੂੰ ਪਤਾ ਹੀ ਹੋਣਾ ਕਿ ਗੁਰੂ ਰਾਮਦਾਸ ਜੀ ਦਾ ਬਚਪਨ ਦਾ ਨਾਮ ਭਾਈ ਜੇਠਾ ਜੀ ਸੀ ਤੇ ਪੰਜਾਬੀ ਵਿੱਚ ਜੇਠੇ ਦਾ ਮਤਲਬ ਹੁੰਦਾ ਹੈ ਜੋ ਜੋ ਘਰ ਵਿੱਚ ਪਹਿਲਾ ਬੱਚਾ ਹੋਵੇ, ਉਸ ਨੂੰ ਜੇਠਾ ਕਹਿੰਦੇ ਹੈ। ਗੁਰੂ ਰਾਮਦਾਸ ਜੀ ਘਰ ਵਿੱਚ ਪਹਿਲੇ ਬੱਚੇ ਸਨ, ਤਾਂ ਇਸ ਕਰਕੇ ਸਾਰਾ ਪਰਿਵਾਰ ਅਤੇ ਪਿੰਡ ਉਹਨਾਂ ਨੂੰ ਜੇਠਾ ਜੇਠਾ ਕਹਿ ਕੇ ਬੁਲਾਉਂਦਾ ਹੁੰਦਾ ਸੀ। ਭਾਈ ਜੇਠਾ ਜੀ ਸੱਤ ਸਾਲ ਦੇ ਸਨ ਜਦੋਂ ਉਹਨਾਂ ਦੇ ਮਾਤਾ ਪਿਤਾ ਰੱਬ ਨੂੰ ਪਿਆਰੇ ਹੋ ਗਏ ਤੇ ਭਾਈ ਜੇਠਾ ਜੀ ਘਰ ਵਿੱਚ ਇਕੱਲੇ ਰਹਿ ਗਏ। ਨਾ ਉਹਨਾਂ ਦਾ ਕੋਈ ਵੱਡਾ ਭਰਾ ਤੇ ਉਹਨਾਂ ਦਾ ਪਰਿਵਾਰ ਵੀ ਗਰੀਬ ਸੀ ਅਤੇ ਉਹ ਇਕੱਲੇ ਰਹਿ ਗਏ ਘਰ ਵਿੱਚ। ਅਮਰਦਾਸ ਜੀ ਦੀ ਨਾਨੀ ਉਹਨਾਂ ਨੂੰ ਆਪਣੇ ਨਾਲ ਬਾਸਰਕੇ ਵਿੱਚ ਲੈ ਗਏ। ਸੰਗਤ ਜੀ, ਬਾਸਰਕੇ ਅੰਮ੍ਰਿਤਸਰ ਵਿੱਚ ਪੈਂਦਾ ਹੈ। ਸੰਗਤ ਜੀ, ਉਦੋਂ ਅੰਮ੍ਰਿਤਸਰ ਨਹੀਂ ਵਸਿਆ ਸੀ ਤੇ ਅੰਮ੍ਰਿਤਸਰ ਦੀ ਨੀਂਹ ਵੀ ਗੁਰੂ ਰਾਮਦਾਸ ਜੀ ਨੇ ਹੀ ਰੱਖੀ ਸੀ। ਉਸ ਵੇਲੇ ਅੰਮ੍ਰਿਤਸਰ ਨਹੀਂ ਵਸਿਆ ਸੀ, ਇਸ ਕਰਕੇ ਉਹ ਕੇਵਲ ਬਾਸਰਕੇ ਪਿੰਡ ਸੀ ਤੇ ਗੁਰੂ ਰਾਮਦਾਸ ਜੀ ਆਪਣੀ ਨਾਨੀ ਦੇ ਨਾਲ ਉਹ ਪਿੰਡ ਪਹੁੰਚੇ। ਬਾਸਰਕੇ ਦੀ ਇੱਕ ਹੋਰ ਖਾਸੀਅਤ ਹੈ, ਜਿਹੜੀ ਕਿ ਗੁਰੂ ਅਮਰਦਾਸ ਜੀ ਦਾ ਜਨਮ ਸਥਾਨ ਹੈ। ਗੁਰੂ ਅਮਰਦਾਸ ਜੀ ਹਜੇ ਗੁਰੂ ਨਹੀਂ ਸੀ ਬਣੇ, ਤਾਂ ਉਹ ਜਿਹੜੇ ਦੂਜੇ ਗੁਰੂ ਹੈ ਗੁਰੂ ਅੰਗਦ ਦੇਵ ਜੀ, ਉਹਨਾਂ ਦੀ ਸੇਵਾ ਕਰਦੇ ਸਨ, ਉਹਨਾਂ ਦੀ ਆਗਿਆ ਵਿੱਚ ਰਹਿੰਦੇ ਸਨ। ਜਦੋਂ ਗੁਰੂ ਅਮਰਦਾਸ ਜੀ ਨੂੰ ਪਤਾ ਲੱਗਾ ਤਾਂ ਉਹ ਵੀ ਉਸ ਭਾਈ ਜੇਠਾ ਜੀ ਕੋਲ ਆਏ ਤੇ ਉਹਨਾਂ ਨੂੰ ਸਮਝਾਇਆ ਤੇ ਹਰ ਤਰ੍ਹਾਂ ਦੀ ਮਦਦ ਕਰਨ ਦਾ ਵੀ ਕਿਹਾ। ਭਾਈ ਜੇਠਾ ਜੀ ਨੇ ਆਪਣੀ ਨਾਨੀ ਤੋਂ ਪੁੱਛਿਆ ਕਿ ਇਹ ਬਜ਼ੁਰਗ ਕੌਣ ਸਨ ਜਿਹੜੇ ਕਿ ਖਡੂਰ ਸਾਹਿਬ ਵਿੱਚ ਇੱਕ ਨਗਰ ਵਸਾ ਰਹੇ ਹਨ, ਤੇ ਉਹਨਾਂ ਦੀ ਨਾਨੀ ਜੀ ਨੇ ਕਿਹਾ, ਇਹ ਬਜ਼ੁਰਗ ਅਮਰਦਾਸ ਜੀ ਹੈ, ਉੱਥੇ ਕੰਮ ਕਰਦੇ ਨੇ, ਆਪਦੇ ਗੁਰੂ ਕੋਲ ਰਹਿੰਦੇ ਨੇ, ਉਹ ਕਦੇ-ਕਦੇ ਪਿੰਡ ਵਿੱਚ ਆਉਂਦੇ ਨੇ। ਇਹ ਇਸ ਪਿੰਡ ਦੇ ਬਹੁਤ ਖਾਸ ਹਨ।
ਭਾਈ ਜੇਠਾ ਜੀ ਨੇ ਪੂਰੇ ਪਿਆਰ ਨਾਲ ਅਤੇ ਧਿਆਨ ਨਾਲ ਇਹ ਕਹਾਣੀ ਨੂੰ ਸੁਣਿਆ। ਸੰਗਤ ਜੀ, ਉਹ ਪਿੰਡ ਵਿੱਚ ਤਾਂ ਆ ਗਏ ਸਨ, ਪਰ ਉਹਨਾਂ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਸੀ ਤੇ ਉਹਨਾਂ ਦੀ ਨਾਨੀ ਜੀ ਨੇ ਭਾਈ ਜੇਠਾ ਜੀ ਨੂੰ ਕਿਹਾ ਕਿ ਜੇਕਰ ਤੁਸੀਂ ਥੋੜ੍ਹਾ ਸਮਾਂ ਕੰਮ ਕਰ ਲਵੋ ਤਾਂ ਆਪਣੇ ਦੋਨਾਂ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਚੱਲ ਹੋ ਸਕਦਾ ਹੈ। ਤੇ ਭਾਈ ਜੇਠਾ ਜੀ ਨੇ ਕਿਹਾ, ਜਿਵੇਂ ਤੁਸੀਂ ਕਹੋ ਨਾਨੀ ਮਾਂ, ਮੈਨੂੰ ਤੁਹਾਡਾ ਹਰ ਵਚਨ ਮਨਜ਼ੂਰ ਹੈ, ਤੁਹਾਡੀ ਹਰ ਗੱਲ ਮਨਜ਼ੂਰ ਹੈ। ਤੇ ਨਾਨੀ ਜੀ ਭਾਈ ਜੇਠਾ ਜੀ ਨੂੰ ਚਣੇ ਉਬਾਲ ਕੇ ਦਿੰਦੀ ਅਤੇ ਭਾਈ ਜੇਠਾ ਜੀ ਪਿੰਡ ਪਿੰਡ ਘੁੰਮ ਕੇ ਉਸ ਨੂੰ ਵੇਚ ਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਸਨ। ਜਦੋਂ ਗੁਰੂ ਅਮਰਦਾਸ ਜੀ ਭਾਈ ਜੇਠਾ ਜੀ ਨੂੰ ਦੇਖਦੇ ਤਾਂ ਬੜੇ ਖੁਸ਼ ਹੁੰਦੇ ਕਿ ਇਸ ਬੱਚੇ ਨੇ ਆਪਦੇ ਘਰ ਦੀ ਸਾਰੀ ਜ਼ਿੰਮੇਵਾਰੀ ਕਿਵੇਂ ਆਪਦੇ ਹੱਥ ਵਿੱਚ ਚੁੱਕ ਲਈ ਅਤੇ ਕਿਵੇਂ ਆਪਦੇ ਘਰ ਦਾ ਗੁਜ਼ਾਰਾ ਕਰਦਾ ਹੈ। ਉੱਧਰ ਦੂਜੇ ਗੁਰੂ ਗੁਰੂ ਅੰਗਦ ਦੇਵ ਜੀ ਨੇ ਹੋਰ ਕਈ ਨੇੜੇ ਨੇੜੇ ਪਿੰਡਾਂ ਦੇ ਵਿਕਾਸ ਵਾਸਤੇ ਗੁਰੂ ਅਮਰਦਾਸ ਜੀ ਨੂੰ ਗੋਬਿੰਦਵਾਲ ਸਾਹਿਬ ਭੇਜ ਦਿੱਤਾ ਤੇ ਉੱਥੇ ਪਿੰਡ ਦੇ ਵਿਕਾਸ ਵਾਸਤੇ ਸੇਵਾ ਸੇਵਾ ਕਰਨ ਲਈ ਕਿਹਾ ਤੇ ਨਾਲ ਹੀ ਗੁਰਬਾਣੀ ਦਾ ਪ੍ਰਚਾਰ ਕਰਨ ਦਾ ਵੀ ਆਦੇਸ਼ ਦਿੱਤਾ। ਗੁਰੂ ਅਮਰਦਾਸ ਜੀ ਨੇ ਉੱਥੇ ਜਾਣ ਦੀ ਤਿਆਰੀ ਕੀਤੀ ਅਤੇ ਭਾਈ ਜੇਠਾ ਜੀ ਨੂੰ ਵੀ ਕਿਹਾ ਕਿ ਤੁਸੀਂ ਵੀ ਸਾਡੇ ਨਾਲ ਚੱਲੋ, ਜੇ ਤੁਸੀਂ ਵੀ ਸਾਡੇ ਨਾਲ ਆਓਗੇ ਤਾਂ ਤੁਹਾਡਾ ਵੀ ਕੰਮ ਉੱਥੇ ਬਹੁਤ ਚੱਲੂਗਾ। ਫਿਰ ਭਾਈ ਜੇਠਾ ਜੀ ਅਤੇ ਨਾਨੀ ਦੋਨੇ ਪੰਦਰਾਂ ਸੌ ਛਿਆਲੀ ਵਿੱਚ ਗੋਬਿੰਦਵਾਲ ਸਾਹਿਬ ਪਹੁੰਚੇ। ਗੋਬਿੰਦਵਾਲ ਸਾਹਿਬ ਵਿੱਚ ਹੀ ਭਾਈ ਜੇਠਾ ਜੀ ਨੇ ਦੂਜੇ ਗੁਰੂ ਗੁਰੂ ਅਮਰਦੇਵ ਜੀ ਦੇ ਦਰਸ਼ਨ ਕੀਤੇ। ਭਾਈ ਜੇਠਾ ਜੀ ਨੇ ਉੱਥੇ ਰਹਿ ਕੇ ਕੰਮ ਵੀ ਕੀਤਾ ਤੇ ਤੇ ਸਵੇਰੇ ਅਤੇ ਸ਼ਾਮ ਨੂੰ ਸਤਸੰਗਤ ਵੀ ਕੀਤੀ ਤੇ ਇਸ ਦੇ ਦੌਰਾਨ ਗੁਰੂ ਅਮਰਦਾਸ ਜੀ ਨੂੰ ਪੰਦਰਾਂ ਸੌ ਬਾਵਨ ਵਿੱਚ ਗੁਰਗੱਦੀ ਵੀ ਮਿਲੀ। ਦੂਜੀ ਤਰਫ ਭਾਈ ਜੇਠਾ ਜੀ ਵੀ ਹੁਣ ਜਵਾਨ ਹੋ ਗਏ ਸੀ ਅਤੇ ਉਹਨਾਂ ਦਾ ਮਨ ਗੁਰੂ ਦੇ ਚਰਨਾਂ ਵਿੱਚ ਬਹੁਤ ਲੱਗਦਾ ਸੀ। ਉਹ ਚਣੇ ਵੀ ਵੇਚਦੇ ਸਨ ਅਤੇ ਸੇਵਾ ਵੀ ਕਰਦੇ ਸਨ ਅਤੇ ਪਾਠ ਵੀ ਕਰਦੇ ਸਨ। ਇੱਕ ਦਿਨ ਸ੍ਰੀ ਗੁਰੂ ਅਮਰਦਾਸ ਜੀ ਨੇ ਪਤਨੀ ਨੇ ਉਹਨਾਂ ਨੂੰ ਕਿਹਾ ਕਿ ਆਪਣੀ ਪੁੱਤਰੀ ਜਵਾਨ ਹੋ ਰਹੀ ਹੈ, ਇਹਦੇ ਵਾਸਤੇ ਵੀ ਕੋਈ ਵਧੀਆ ਜਿਹਾ ਮੁੰਡਾ ਲੱਭੋ। ਤਾਂ ਉਹਨਾਂ ਦੀ ਨਿਗਾਹ ਭਾਈ ਜੇਠਾ ਜੀ ਵੱਲ ਗਈ, ਜੋ ਜੋ ਕਿ ਸੇਵਾ ਕਰ ਰਹੇ ਸਨ। ਉਹਨਾਂ ਨੇ ਕਿਹਾ ਕਿ ਮੁੰਡਾ ਹੋਵੇ ਤਾਂ ਇਹੋ ਜਿਹਾ ਹੋਵੇ, ਕਿ ਮੁੰਡਾ ਹੋਵੇ ਤਾਂ ਇਸ ਵਰਗਾ ਹੋਵੇ। ਤਾਂ ਫਿਰ ਗੁਰੂ ਅਮਰਦਾਸ ਜੀ ਨੇ ਕਿਹਾ, ਇਸ ਵਰਗਾ ਤਾਂ ਸਿਰਫ ਇੱਕ ਹੀ ਹੈ ਤੇ ਉਹ ਇਹ ਆਪ ਹੈ। ਇਸ ਦੁਨੀਆ ਵਿੱਚ ਇਸ ਵਰਗਾ ਹੋਰ ਕੋਈ ਨਹੀਂ ਹੈ।
ਪੰਦਰਾਂ ਸੌ ਤਰੇਪਨ ਵਿੱਚ ਗੁਰੂ ਗੁਰੂ ਰਾਮਦਾਸ ਜੀ ਦੇ ਆਨੰਦ ਕਾਰਜ ਸ੍ਰੀ ਗੁਰੂ ਅਮਰਦਾਸ ਜੀ ਦੀ ਪੁੱਤਰੀ ਬੀਬੀ ਭਾਨੀ ਜੀ ਦੇ ਨਾਲ ਹੋਇਆ। ਆਨੰਦ ਕਾਰਜ ਤੋਂ ਬਾਅਦ ਜਦੋਂ ਸ੍ਰੀ ਗੁਰੂ ਅਮਰਦਾਸ ਜੀ ਪ੍ਰਚਾਰ ਤੇ ਜਾਣ ਲੱਗੇ ਤਾਂ ਉਹ ਗੁਰੂ ਰਾਮਦਾਸ ਜੀ ਨੂੰ ਵੀ ਆਪਣੇ ਨਾਲ ਹੀ ਪ੍ਰਚਾਰ ਤੇ ਲੈ ਗਏ। ਸਾਧ ਸੰਗਤ ਜੀ, ਉਸ ਵੇਲੇ ਗੋਬਿੰਦਵਾਲ ਸਾਹਿਬ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਨੇ ਬਾਉਲੀ ਬਣਵਾਈ ਅਤੇ ਉਸ ਵੇਲੇ ਹੁੰਦਾ ਸੀ ਕਿ ਵੱਡੇ ਲੋਕਾਂ ਦਾ ਆਪ ਦਾ ਇੱਕ ਖੂਹ ਹੁੰਦਾ ਸੀ, ਜਿਸ ਵਿੱਚ ਛੋਟੇ ਲੋਕ ਪਾਣੀ ਨਹੀਂ ਪੀ ਸਕਦੇ ਸੀ ਤੇ ਨਹੀਂ ਭਰ ਸਕਦੇ ਸਨ। ਪਰ ਜਦੋਂ ਗੁਰੂ ਅਮਰਦਾਸ ਜੀ ਨੇ ਬਾਉਲੀ ਬਣਵਾਈ ਤਾਂ ਉੱਥੇ ਹਰੇਕ ਬੰਦਾ ਪਾਣੀ ਪੀ ਸਕਦਾ ਸੀ ਤੇ ਭਰ ਸਕਦਾ ਸੀ। ਸੰਗਤ ਜੀ, ਗੁਰੂ ਅਮਰਦਾਸ ਜੀ ਦੀ ਲੰਗਰ ਅਤੇ ਸੇਵਾ ਨੇ ਇੱਕ ਪਾਸੇ ਜਾਤ ਪਾਤ ਨੂੰ ਖਤਮ ਕੀਤਾ ਤੇ ਦੂਜੇ ਪਾਸੇ ਕੁਛ ਵੱਡੀ ਜਾਤ ਵਾਲੇ ਲੋਕਾਂ ਨੇ ਮੁਸਲਮਾਨ ਬਾਦਸ਼ਾਹ ਅਕਬਰ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਕਹਿੰਦੇ ਕਿ ਇਹ ਸਿੱਖਾਂ ਦੀ ਵਜ੍ਹਾ ਨਾਲ ਆਪਣਾ ਹਿੰਦੂ ਧਰਮ ਮੁਸੀਬਤ ਵਿੱਚ ਹੈ ਅਤੇ ਤੁਹਾਡੇ ਧਰਮ ਬਾਰੇ ਵੀ ਗਲਤ ਬੋਲਦੇ ਹੈ। ਫਿਰ ਅਕਬਰ ਨੇ ਗੁਰੂ ਅਮਰਦਾਸ ਜੀ ਨੂੰ ਆਪਣੇ ਮਹਿਲ ਵਿੱਚ ਬੁਲਾਇਆ। ਸਾਧ ਸੰਗਤ ਜੀ, ਸੱਚ ਦੱਸਣ ਵਾਸਤੇ ਗੁਰੂ ਅਮਰਦਾਸ ਜੀ ਆਪ ਨਹੀਂ ਗਏ ਤੇ ਉਹਨਾਂ ਨੇ ਭਾਈ ਜੇਠੇ ਜੀ ਨੂੰ ਭੇਜਿਆ, ਮਤਲਬ ਗੁਰੂ ਰਾਮਦਾਸ ਜੀ ਨੂੰ ਭੇਜਿਆ। ਗੁਰੂ ਅਮਰਦਾਸ ਜੀ ਜਾਣਦੇ ਸਨ ਕਿ ਹੁਣ ਗੁਰੂ ਰਾਮਦਾਸ ਜੀ ਪੂਰੇ ਤਿਆਰ ਹਨ। ਗੁਰੂ ਰਾਮਦਾਸ ਜੀ ਤੇਤੀ ਸਾਲ ਦੇ ਸਨ ਤੇ ਉਹਨਾਂ ਨੇ ਅਕਬਰ ਦਰਬਾਰ ਵਿੱਚ ਜਾ ਕੇ ਉਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਸਮਝਾਇਆ ਅਤੇ ਦੱਸਿਆ ਕਿ ਅਸੀਂ ਤਾਂ ਜਾਤ ਪਾਤ ਖਤਮ ਕਰ ਰਹੇ ਹਾਂ, ਪਿਆਰ ਵੰਡ ਰਹੇ ਹਾਂ, ਸੱਚਾ ਮੁਸਲਮਾਨ ਕੀ ਹੈ ਅਤੇ ਸੱਚਾ ਹਿੰਦੂ ਕੀ ਹੈ ਇਹ ਦੱਸ ਰਹੇ ਹਾਂ ਅਤੇ ਜਾਤ ਪਾਤ ਨੂੰ ਖਤਮ ਕਰ ਰਹੇ ਹਾਂ। ਤੇ ਉਹਨਾਂ ਨੇ ਸਾਰੀ ਗੱਲ ਖੁੱਲ੍ਹ ਕੇ ਅਕਬਰ ਨੂੰ ਦੱਸੀ ਤੇ ਗੁਰੂ ਰਾਮਦਾਸ ਜੀ ਦੀਆਂ ਗੱਲਾਂ ਸੁਣ ਕੇ ਅਕਬਰ ਵੀ ਖੁਸ਼ ਹੋਇਆ ਤੇ ਜਿਹੜੀ ਦਰਖਾਸਤ ਲੋਕਾਂ ਨੇ ਦਿੱਤੀ ਸੀ ਉਹਨੂੰ ਵੀ ਰੱਦ ਕਰ ਦਿੱਤਾ ਤੇ ਇੱਜ਼ਤ ਅਤੇ ਸਨਮਾਨ ਨਾਲ ਗੁਰੂ ਰਾਮਦਾਸ ਜੀ ਨੂੰ ਭੇਜਿਆ। ਇਹ ਕਹਿੰਦਾ ਕਿ ਮੈਂ ਖੁਦ ਗੁਰੂ ਅਮਰਦਾਸ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਣਾ ਹੈ, ਜਿੱਥੇ ਇਹੋ ਜਿਹੀ ਜਿੱਥੇ ਇੰਨੀ ਵਧੀਆ ਸਿੱਖਿਆ ਦਿੱਤੀ ਜਾਂਦੀ ਹੈ।
ਪੰਦਰਾਂ ਸੌ ਇਕਹੱਤਰ ਵਿੱਚ ਅਕਬਰ ਗੋਬਿੰਦਵਾਲ ਸਾਹਿਬ ਪਹੁੰਚਿਆ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਵਾਸਤੇ। ਗੁਰੂ ਅਮਰਦਾਸ ਜੀ ਦਾ ਹੁਕਮ ਸੀ ਕਿ ਜਿਹੜਾ ਮੈਨੂੰ ਮਿਲਣ ਵਾਸਤੇ ਆਵੇਗਾ, ਉਹਨੂੰ ਪਹਿਲਾਂ ਸੰਗਤ ਨਾਲ ਲੰਗਰ ਛਕਣਾ ਪਏਗਾ, ਫਿਰ ਹੀ ਮੇਰੇ ਦਰਸ਼ਨ ਕਰੂਗਾ। ਪਰ ਪਹਿਲਾਂ ਤਾਂ ਅਕਬਰ ਥੋੜ੍ਹਾ ਜਿਹਾ ਹਿਚਕਿਚਾਇਆ ਕਿ ਮੈਂ ਗਰੀਬ ਲੋਕਾਂ ਵਿੱਚ ਕਿਵੇਂ ਲੰਗਰ ਛਕਾਂ, ਪਰ ਉਹਨੇ ਗੁਰੂ ਅਮਰਦਾਸ ਜੀ ਨੂੰ ਮਿਲਣਾ ਸੀ ਤਾਂ ਉਹ ਗਰੀਬ ਲੋਕਾਂ ਵਿੱਚ ਬੈਠ ਕੇ ਲੰਗਰ ਛਕਣ ਲੱਗ ਪਿਆ ਅਤੇ ਉਸ ਨੂੰ ਫਿਰ ਪਤਾ ਲੱਗਿਆ ਕਿ ਇਨਸਾਨੀਅਤ ਕੀ ਹੁੰਦੀ ਹੈ। ਫਿਰ ਉਸ ਨੇ ਲੰਗਰ ਸਾਹਿਬ ਦੀ ਬਹੁਤ ਤਾਰੀਫ ਕੀਤੀ ਅਤੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕੀਤੇ। ਸੰਗਤ ਜੀ, ਫਿਰ ਗੁਰੂ ਰਾਮਦਾਸ ਜੀ ਲਗਾਤਾਰ ਗੁਰੂ ਅਮਰਦਾਸ ਜੀ ਕੋਲੇ ਰਹਿ ਕੇ ਸੇਵਾ ਕਰਦੇ ਰਹੇ ਤੇ ਗੁਰੂ ਅਮਰਦਾਸ ਜੀ ਨੇ ਵੀ ਤੀਹ ਸਾਲਾਂ ਵਿੱਚ ਗੁਰੂ ਰਾਮਦਾਸ ਜੀ ਨੂੰ ਪਰਖ ਲਿਆ ਸੀ ਤੇ ਸੋਚ ਸੋਚ ਲਿਆ ਸੀ ਕਿ ਮੇਰੇ ਤੋਂ ਬਾਅਦ ਹੁਣ ਗੁਰੂ ਰਾਮਦਾਸ ਜੀ ਹੀ ਗੁਰਗੱਦੀ ਦੇ ਵਾਰਿਸ ਬਣਨਗੇ। ਤੇ ਪੰਦਰਾਂ ਸੌ ਚੁਹੱਤਰ ਵਿੱਚ ਗੁਰੂ ਅਮਰਦਾਸ ਜੀ ਨੇ ਗੁਰੂ ਰਾਮਦਾਸ ਜੀ ਨੂੰ ਗੁਰਗੱਦੀ ਦੇ ਦਿੱਤੀ ਅਤੇ ਚੌਥੇ ਗੁਰੂ ਬਣਾ ਦਿੱਤੇ। ਗੁਰੂ ਅਮਰਦਾਸ ਜੀ ਦਾ ਇੱਕ ਸੁਪਨਾ ਸੀ ਕਿ ਕਿ ਧਰਮ ਅਤੇ ਵਪਾਰ ਵਾਸਤੇ ਪੰਜਾਬ ਵਿੱਚ ਇੱਕ ਬਹੁਤ ਵੱਡਾ ਸਥਾਨ ਹੋਣਾ ਚਾਹੀਦਾ ਹੈ, ਜਿਵੇਂ ਕਿ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਵਸਾਇਆ, ਗੁਰੂ ਅੰਗਦ ਦੇਵ ਜੀ ਨੇ ਖਡੂਰ ਸਾਹਿਬ ਵਸਾਇਆ, ਗੁਰੂ ਅਮਰਦਾਸ ਜੀ ਨੇ ਗੋਬਿੰਦਵਾਲ ਸਾਹਿਬ ਵਸਾਇਆ ਅਤੇ ਇਸ ਤਰ੍ਹਾਂ ਹੀ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸਾਹਿਬ ਵਸਾਇਆ। ਅੰਮ੍ਰਿਤਸਰ ਦਾ ਨਾਮ ਉਦੋਂ ਗੁਰੂ ਦਾ ਚੱਕ ਰੱਖਿਆ ਗਿਆ ਸੀ। ਕੁਛ ਜ਼ਮੀਨ ਜਿਹੜੀ ਪਿੰਡ ਦੀ ਖਾਲੀ ਪਈ ਸੀ, ਸੱਤ ਸੌ ਅਕਬਰੀ ਵਿੱਚ ਉਸ ਨੂੰ ਖਰੀਦਿਆ ਤੇ ਸਭ ਤੋਂ ਪਹਿਲਾਂ ਉਹਨਾਂ ਨੇ ਇੱਕ ਸਰੋਵਰ ਤਿਆਰ ਕੀਤਾ, ਕਿਉਂਕਿ ਉੱਥੇ ਜਿਹੜੀ ਪਾਣੀ ਦੀ ਸਮੱਸਿਆ ਸੀ ਉਹ ਨਾ ਆਵੇ, ਤੇ ਉਸ ਦਾ ਨਾਮ ਰੱਖਿਆ ਸੰਤੋਖਸਰ। ਤੇ ਇਸ ਤਰ੍ਹਾਂ ਅੰਮ੍ਰਿਤਸਰ ਸਾਹਿਬ ਦੀ ਨੀਂਹ ਰੱਖੀ ਗਈ ਤੇ ਫਿਰ ਅੰਮ੍ਰਿਤਸਰ ਸਾਹਿਬ ਵਸਾ ਦਿੱਤਾ। ਸਾਧ ਸੰਗਤ ਜੀ, ਅੰਮ੍ਰਿਤਸਰ ਸਾਹਿਬ ਜਿਸ ਨੂੰ ਗੁਰੂ ਦਾ ਚੱਕ ਕਿਹਾ ਜਾਂਦਾ ਸੀ, ਉੱਥੇ ਗੁਰੂ ਸਾਹਿਬ ਜੀ ਨੇ ਰੋਜ਼ਗਾਰ ਸ਼ੁਰੂ ਕੀਤਾ। ਮੰਡੀਆਂ ਬਣਾਈਆਂ ਗਈਆਂ ਅਤੇ ਰੋਜ਼ਗਾਰ ਸ਼ੁਰੂ ਕਰਨ ਵਾਸਤੇ ਉਹਨਾਂ ਨੇ ਤੇ ਬਹੁਤ ਸਾਰਾ ਵਪਾਰ ਦਾ ਕੰਮ ਕਰਨ ਵਾਸਤੇ ਵੀ ਬੰਦੋਬਸਤ ਕੀਤਾ ਗਿਆ। ਫਿਰ ਗੁਰੂ ਦੇ ਚੱਕ ਨੂੰ ਗੁਰੂ ਰਾਮਦਾਸ ਜੀ ਨੇ ਗੁਰੂ ਦੇ ਹਰ ਸੰਦੇਸ਼ Guru ਦਾ ਬਾਜ਼ਾਰ ਕਹਿਣ ਲੱਗ ਗਏ, ਫਿਰ ਰਾਮਦਾਸਪੁਰ ਕਹਿਣ ਲੱਗ ਗਏ ਤੇ ਹੁਣ ਸ੍ਰੀ ਅੰਮ੍ਰਿਤਸਰ ਸਾਹਿਬ ਕਹਿਣ ਲੱਗ ਪਏ। ਮਸੰਦ ਪਿੰਡਾਂ ਵਿੱਚ ਜਾ ਜਾ ਕੇ ਗੁਰੂ ਨਾਨਕ ਦੇਵ ਜੀ ਦਾ ਦੇ ਸੰਦੇਸ਼ ਪਿੰਡਾਂ ਵਿੱਚ ਪਹੁੰਚਾਉਣ ਵਾਸਤੇ ਬਾਈ ਮਸੰਦ ਰੱਖੇ ਸੀਗੇ। ਮਸੰਦ ਦਾ ਮਤਲਬ ਹੈ ਸਿੱਖ, ਸਿੰਘ। ਗੁਰੂ ਰਾਮਦਾਸ ਜੀ ਨੇ ਦਸਵੰਧ ਦਾ ਹਿੱਸੇ ਦੀ ਵਿਵਸਥਾ ਵੀ ਚਲਾਈ ਕਿ ਹਰ ਇਨਸਾਨ ਆਪਣੀ ਕਮਾਈ ਚੋਂ ਦਸ ਪਰਸੈਂਟ ਦਸਵੰਧ ਕੱਢੇਗਾ ਕਿਸੇ ਭਲੇ ਕੰਮ ਵਾਸਤੇ। ਗੁਰੂ ਰਾਮਦਾਸ ਜੀ ਨੇ ਸਿੰਘਾਂ ਵਿੱਚ, ਸਿੱਖਾਂ ਵਿੱਚ ਇੱਕ ਮਰਿਆਦਾ ਅਤੇ ਰਹਿਮਤ ਵੀ ਚਲਾਈ ਕਿ ਸਿੱਖ ਦਾ ਪ੍ਰਤੀਦਿਨ ਦਿਨ ਕਿਹੋ ਜਿਹਾ ਹੋਵੇ। ਜਿਵੇਂ ਕਿ ਗੁਰਬਾਣੀ ਵਿੱਚ ਉਹਨਾਂ ਨੇ ਫਰਮਾਇਆ ਹੈ ਕਿ ਗੁਰੂ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰਿ ਨਾਮ ਧਿਆਏ। ਉਦਮ ਕਰੈ ਭਲਕੇ ਪਰਮਾਤੀ, ਇਸਨਾਨ ਕਰੈ ਅੰਮ੍ਰਿਤਸਰ ਨਾਵੈ। ਕਿ ਹਰ ਸਿੱਖ ਦਾ ਫਰਜ਼ ਹੈ ਕਿ ਉਹ ਸਵੇਰੇ ਛੇਤੀ ਉੱਠੇ ਅਤੇ ਰੱਬ ਦਾ ਨਾਮ ਧਿਆਵੇ ਅਤੇ ਹਰ ਵੇਲੇ ਜਾਪ ਕਰਦਾ ਰਹੇ। ਗੁਰੂ ਰਾਮਦਾਸ ਜੀ ਨੇ ਆਪਦੀ ਬਾਣੀ ਵਿੱਚ ਚਾਰ ਫੇਰਿਆਂ ਬਾਰੇ ਵੀ ਲਿਖਿਆ, ਜੋ ਕਿ ਵਿਆਹ ਦੇ ਟਾਈਮ ਉੱਤੇ ਲਏ ਜਾਂਦੇ ਹਨ, ਜਿਸ ਨੂੰ ਲਾਵਾਂ ਵੀ ਕਹਿੰਦੇ ਹਨ। ਜਿਸ ਬਾਣੀ ਨੂੰ ਆਨੰਦ ਕਾਰਜ ਵੇਲੇ ਪੜ੍ਹਿਆ ਜਾਂਦਾ ਹੈ, ਉਹ ਵੀ ਗੁਰੂ ਰਾਮਦਾਸ ਜੀ ਦੀ ਹੀ ਦੇਣ ਹੈ। ਸ੍ਰੀ ਗੁਰੂ ਰਾਮਦਾਸ ਜੀ ਦੇ ਤਕਰੀਬਨ ਛੇ ਸੌ ਪੈਂਤੀ ਸ਼ਬਦ ਗੁਰਬਾਣੀ ਵਿੱਚ ਦਰਜ ਹੈ। ਸਾਧ ਸੰਗਤ ਜੀ, ਸ੍ਰੀ ਗੁਰੂ ਰਾਮਦਾਸ ਜੀ ਦੇ ਘਰ ਤਿੰਨ ਪੁੱਤਰਾਂ ਨੇ ਜਨਮ ਲਿਆ, ਜਿਸ ਵਿੱਚ ਪ੍ਰਿਥਵੀ ਚੰਦ ਜੀ ਤੇ ਦੂਜੇ ਮਹਾਦੇਵ ਜੀ ਤੇ ਤੀਜੇ ਅਰਜਨ ਸਾਹਿਬ ਜੀ, ਜਿਹੜੇ ਕਿ ਗੁਰੂ ਅਮਰ ਗੁਰੂ ਰਾਮਦਾਸ ਜੀ ਤੋਂ ਬਾਅਦ ਚੋਂ ਗੁਰਗੱਦੀ ਦੇ ਮਾਲਕ ਬਣੇ। ਅਰਜਨ ਦੇਵ ਜੀ ਸ਼ੁਰੂ ਤੋਂ ਹੀ ਆਪਦੇ ਨਾਨਾ ਜੀ ਕੋਲ ਰਹਿੰਦੇ ਸਨ, ਮਤਲਬ ਗੁਰੂ ਅਮਰਦਾਸ ਜੀ ਕੋਲ ਹੀ ਰਹਿੰਦੇ ਸਨ ਤੇ ਗੁਰੂ ਰਾਮਦਾਸ ਜੀ ਦੁਆਰਾ ਚਲਾਏ ਗਏ ਅੰਮ੍ਰਿ ਅੰਮ੍ਰਿਤਸਰ ਸ਼ਹਿਰ ਨੂੰ ਗੁਰੂ ਅਰਜਨ ਦੇਵ ਜੀ ਨੇ ਹੀ ਪੂਰਨ ਕੀਤਾ ਸੀ। ਤੇ ਉਹਨਾਂ ਵਿੱਚ ਉਹ ਸਾਰੇ ਗੁਣ ਸਨ ਕਿ ਜਿਸ ਕਰਕੇ ਗੁਰੂ ਰਾਮਦਾਸ ਜੀ ਨੇ ਆਪਣੀ ਗੁਰਗੱਦੀ ਆਪਦੇ ਛੋਟੇ ਪੁੱਤਰ ਗੁਰੂ ਅਰਜਨ ਦੇਵ ਜੀ ਨੂੰ ਦੇ ਦਿੱਤੀ। ਤੇ ਸਾਧ ਸੰਗਤ ਜੀ, ਗੁਰੂ ਰਾਮਦਾਸ ਜੀ ਪੰਦਰਾਂ ਸੌ ਇਕਿਆਸੀ ਵਿੱਚ ਆਪਦੀ ਗੁਰਗੱਦੀ ਗੁਰੂ ਅਰਜਨ ਦੇਵ ਜੀ ਨੂੰ ਦੇ ਗਏ ਅਤੇ ਜੋਤੀ ਜੋਤ ਸਮਾ ਗਏ। ਤੇ ਆਹ ਸੀ ਗੁਰੂ ਰਾਮਦਾਸ ਜੀ ਦਾ ਜੀਵਨ, ਜਿਸ ਨੂੰ ਆਪਾਂ ਸ਼ੋਰਟ ਸਟੋਰੀ ਵਿੱਚ ਤੁਹਾਨੂੰ ਦੱਸਿਆ ਹੈ। ਪਰ ਜੇਕਰ ਤੁਸੀਂ ਇਹਨਾਂ ਦੀ ਪੂਰੀ ਸਟੋਰੀ ਦੇਖੋਗੇ ਤਾਂ ਤਾਂ ਤੁਸੀਂ ਵੀ ਗੁਰੂ ਰਾਮਦਾਸ ਜੀ ਨੂੰ ਧਿਆਉਣ ਲੱਗ ਪਾਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ।